ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਕੀ ਹਾਲ ਚਾਲ? ਆ ਗਏ ਹਾਂ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਕਰਦੇ ਹਾਂ ਵੀਡੀਓ ਸਟਾਰਟ। ਆਹ ਬੀਬੀ ਨੇ ਸਿਆਣਿਆਂ ਦਾ ਕਿਹਾ ਸਿਰ ਮੱਥੇ ਪ੍ਰਵਾਨ ਕੀਤਾ ਹੈ ਕਿ ਚੁੰਨੀ ਮੋਢਿਆਂ ਤੇ ਨਹੀਂ ਸਿਰ ਤੇ ਸੋਭਦੀ ਏ। ਨਹੀਂ ਪਰ ਇਹ ਤਾਂ ਕੁਝ ਹੋਰ ਹੀ ਦਿਖਾਈ ਜਾਂਦੀ ਆ। ਤੇ ਆਹੋ ਕਮਲੀਏ, ਸਿਆਣਿਆਂ ਨੇ ਸਿਰ ਤੋਂ ਲੈਣ ਨੂੰ ਕਿਹਾ ਸੀ, ਉਹ ਤਾਂ ਅਗਲੀ ਨੇ ਲਈ ਆ। ਸਿਆਣੇ ਹੁਣ ਦੱਸਣਾ ਭੁੱਲ ਗਏ ਕਿ ਕੁਝ ਜ਼ਰੂਰੀ ਵਸਤਾਂ ਵੀ ਕਦੇ-ਕਦੇ ਚੁੰਨੀ ਨਾਲ ਢੱਕ ਲੈਣੀਆਂ ਚਾਹੀਦੀਆਂ ਨੇ। ਹੁਣ ਇਹ 'ਚ ਉਹ ਵਿਚਾਰੀ ਦਾ ਕੀ ਕਸੂਰ?
ਜਿਹੜਾ ਮੈਨੂੰ ਬੁਲਟ ਮੋਟਰਸਾਈਕਲ ਲੈ ਕੇ ਦੇਊਗਾ, ਉਹਦੇ ਨਾਲ ਮੈਂ ਵਿਆਹ ਕਰਵਾਉਂਗੀ।
ਹੈ ਚਵਲ ਜਿਹੀ ਨਾ ਹੋਵੇ ਤਾਂ ਫਿਰ ਜਿੰਦਾ ਕਿਹੜੇ ਖੂਹ ਖਾਤੇ ਵਿੱਚ ਪਾਉਣਾ ਈ ਓ? ਨਾ ਸ਼ਕਲ ਤੇਰੀ ਪਾਟੇ ਟਾਇਰ ਵਰਗੀ ਤੇ ਮੰਗਦੀ ਆ ਕਿ ਬੁਲਟ ਮੋਟਰਸਾਈਕਲ ਲੈ ਕੇ ਦਿਓ, ਫਿਰ ਮੈਂ ਤੇਰੇ ਨਾਲ ਵਿਆਹ ਕਰਾਉਂਗੀ। ਨਾ ਪਟਾਕੇ ਤਾਂ ਤੇਰੇ ਆਪਣੇ ਵੱਜਦੇ ਰਹਿੰਦੇ ਆ, ਮੈਨੂੰ ਲੱਗਦਾ ਸਰਕਾਰ ਵੱਲੋਂ ਤੈਨੂੰ ਵੀ ਕੋਈ ਮੋਟਰਸਾਈਕਲ ਘੋਸ਼ਿਤ ਕਰ ਦੇਣਾ ਚਾਹੀਦਾ ਆ। ਨਹੀਂ ਤੈਨੂੰ ਕਿੱਥੋਂ ਇਹ ਮੋਟਰਸਾਈਕਲ ਲੱਗਦੀ ਆ? ਉਹ ਤਾਂ ਕਿਸੇ ਕੰਮ ਵੀ ਆਉਂਦਾ ਤੇ ਇਹ ਕਿਹੜੇ ਕੰਮ ਕਰ ਆਉਂਦੀ ਆ? ਇਹ ਤਾਂ ਸਿਰਫ ਦਿਮਾਗ ਹੀ ਖਰਾਬ ਕਰਦੀ ਲੋਕਾਂ ਦਾ, ਹੋਰ ਤਾਂ ਇਹ ਕਿਸੇ ਕੰਮ ਦੀ ਨਹੀਂ। ਓ ਸੌਰੀ ਸੌਰੀ, ਪਰ ਇਹਨੂੰ ਦੇਖ ਕੇ ਇਦਾਂ ਨਹੀਂ ਲੱਗਦਾ ਕਦੇ ਕਦੇ ਜਿੱਦਾਂ ਮੱਝ ਨੇ ਗੋਹਾ ਕਰਤਾ ਹੋਵੇ ਇੰਸਟਾ ਤੇ?
ਨਾਲੇ ਬੁਲਟ ਮੋਟਰਸਾਈਕਲ ਦੇ ਉੱਤੇ ਬਿਠਾ ਕੇ ਸਾਰੇ ਲੁਧਿਆਣੇ ਦਾ ਗੇੜਾ ਕਢਵਾਉਂਗੀ।
ਓ ਆਹੋ ਆਹੋ, ਨਾਲੇ ਆਪਣਾ ਜਲੂਸ ਕੱਢੂੰਗੀ, ਨਾਲੇ ਉਹਦਾ ਵੀ ਕਢਵਾਉਂਗੀ। ਪਤਾ ਨਹੀਂ ਯਾਰ ਤੁਸੀਂ ਇਹੋ ਜਿਹੀਆਂ ਖੱਚਾਂ ਨੂੰ ਕਾਹਤੇ ਇੰਨਾ ਸਿਰ ਤੇ ਚੜਾ ਲੈਂਦੇ ਆ? ਇਹ ਕੋਈ ਸਹੀ ਚੀਜ਼ ਤਾਂ ਨਹੀਂ ਸਿਖਾ ਰਹੇ ਹੈਂ। ਤੁਸੀਂ ਗਰੀਬ ਗਰੀਬ ਕਹਿ ਕੇ ਇੰਨਾ ਸਿਰ ਤੇ ਚੜਾ ਲਿਆ, ਹੁਣ ਉਹਨਾਂ ਤੋਂ ਵੱਧ ਅਮੀਰ ਕੋਈ ਨਹੀਂ। ਯਾਰ ਇੰਨਾ ਵੀ ਕਿਸੇ ਨੂੰ ਜ਼ਿਆਦਾ ਸਿਰ ਤੇ ਨਾ ਚੜਾਓ ਕਿ ਅਗਲਾ ਸਿਰ ਤੇ ਹੀ ਹੱਗਣ ਮੂਤਣ ਲੱਗ ਜਾਏ।
बात तो सही है।
ਨੀ ਕੁੜਿਆ ਮੇਰੀ ਡਾਂਗ ਫੜੀ ਜਰਾ ਦੇਖ, ਬਾਬੂ ਦੀ ਕੁੜੀ ਮੇਰੇ ਮੂਹਰੇ ਸੂਟ ਚੱਕ ਲਿਆਈ, ਅਜੇ ਤੇ ਮੈਂ ਅੱਧਾ ਸੀਤਾ ਸੀ। ਨੀ ਬੂ ਨੀ ਲੋਹੜਾ ਹੀ ਆ ਗਿਆ, ਇਹ ਤਾਂ ਹਜੇ ਤੂੰ ਅਸਤਰ ਵੀ ਨਹੀਂ ਲਾਇਆ ਤੇ ਨਾ ਹੀ ਸੂਟ ਦਾ ਮਗਰਲਾ ਹਿੱਸਾ ਲਾਇਆ। ਨੀ ਉਹਦਾ ਦਿਮਾਗ ਖਰਾਬ ਹੋ ਗਿਆ ਨੀ, ਇਹ ਉਦਾਂ ਹੀ ਪਾ ਕੇ ਫਿਲਮਾਂ ਬਣਾਈ ਜਾਂਦੀ ਆ। ਨੀ ਹਾਏ ਹਾਏ, ਨੀ ਕੀ ਜ਼ਮਾਨਾ ਆ ਗਿਆ ਨੀ ਕੁੜੇ, ਕੋਈ ਲੋਹ ਲਿਹਾਜ਼ ਹੀ ਨਹੀਂ ਰਿਹਾ ਅੱਜ ਕੱਲ੍ਹ ਦੀਆਂ ਨੂੰ। ਸਾਡੇ ਗੁਰੂਆਂ ਪੀਰਾਂ ਨੇ ਅੰਗ ਢੱਕਣ ਖਾਤਰ ਆਪਣਾ ਆਪ ਵਾਰ ਦਿੱਤਾ ਤੇ ਉਸ ਕੁਰਬਾਨੀ ਨੂੰ ਵੀ ਭੁੱਲ ਕੇ ਅੰਗ ਪ੍ਰਦਰਸ਼ਨੀ ਲਾ ਰਹੀਆਂ ਨੇ। ਦੁਰ ਦੀ ਲਾਹਨਤ ਤੇਰੇ ਸਿਰ ਢੱਕਣ ਤੇ ਵੀ, ਸਾਰੀ ਖੁੱਲ੍ਹੀ ਫਿਰਦੀ ਆਂ ਤੇ ਸਿਰ ਕੱਜਿਆ ਏ।
ਬਦਤਮੀਜ਼।
ਨਾ ਭੈਣਾ ਮੱਥੇ ਤੇ ਟਿੱਕਾ ਲਾਇਆ ਕਿ ਟਿੱਕੇ ਤੇ ਮੱਥਾ ਲਾਇਆ ਈ? ਨਾ ਭੈਣੇ ਟਿੱਕੇ ਦਾ ਭਾਰ ਝੱਲ ਲੇਂਗੀ ਕਿ ਥੱਲੇ ਹੁਣ ਸਰੀਏ ਸੁਰੀਏ ਲਵਾਈਏ? ਹੋਰ ਗੱਲਾਂ ਦੀਆਂ ਗੱਲਾਂ ਭੈਣ, ਡਾਕੂ ਪੂਰੀ ਲੱਗ ਰਹੀਆਂ ਉਹ ਜਿਹੜੇ ਪਿਛਲੀ ਫਿਲਮਾਂ 'ਚ ਨਹੀਂ ਆਉਂਦੇ ਹੁੰਦੇ, ਇੱਕ ਅੱਖ ਤੇ ਪੱਟੀ ਬੰਨ੍ਹ ਕੇ ਗੋਲੀ ਮਾਰ ਦੂੰਗਾ।
ਆਹ ਦੇਖ ਲਓ ਨਵੀਆਂ ਆਈਟਮਾਂ, ਘਰੋਂ ਮਾਪਿਆਂ ਨੇ ਪੜ੍ਹਨ ਭੇਜੀਆਂ ਤੇ ਉੱਥੇ ਜਾ ਕੇ ਮੁੰਡਿਆਂ ਪਿੱਛੇ ਲੜਦੀਆਂ ਫਿਰਦੀਆਂ। ਨਾ ਬੀਬਾ, ਕੁਛ ਤਾਂ ਅਕਲ ਨੂੰ ਹੱਥ ਮਾਰੋ, ਪੜ੍ਹਾਈ ਕੰਮ ਆਉਣੀ ਆ, ਆਸ਼ਕੀ ਨਹੀਂ। ਚਲੋ ਜੀ, ਇਹ ਸੀ ਸਾਡੀ ਅੱਜ ਦੀ ਆਖਰੀ ਵੀਡੀਓ। ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਤੁਹਾਨੂੰ ਸਾਰੀਆਂ ਸਾਡੀਆਂ ਕਿਵੇਂ ਦੀਆਂ ਲੱਗਦੀਆਂ ਸਾਨੂੰ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੱਲ੍ਹ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਖੌਰੇ ਕਿਹੜੀ ਯਾਰੀ ਦੀ ਦੁਹਾਈ ਜਾਨਾ ਪਾਈ, ਅੱਜ ਤੇਰਾ ਸਿਮਰਨ ਕਿਵੇਂ ਯਾਰੀ ਨਹੀਂ।